ਮੁੰਡਾ ਸਿੱਧੂਆਂ ਦਾ 855 ਦਾ ਸ਼ੌਂਕੀ, ਬੜਾ ਸ਼ਿੰਗਾਰ ਕੇ ਰੱਖਿਆ ਆ। ਬਾਈ ਮਾੜੇ ਟੇਪ ਰਿਕਾਰਡ ਬੰਦ ਕਰ ਦੇ, ਗਾਣਾ ਮਾੜੇ ਜਿਹੇ ਬੰਦ ਕਰ।
ਇਹਦੇ ਕੋਲੇ ਬਾਈ ਹਰ ਚੀਜ਼, ਕੰਬਾਈਨ, ਰੀਪਰ, ਹਰ ਚੀਜ਼ ਮਿਲਦੀ ਹੈ ਟਰੈਕਟਰਾਂ ਦਾ, ਕੰਬਾਈਨਾਂ ਦਾ ਸ਼ੌਂਕੀ ਸਰਦਾਰ। ਤੇ ਉੱਪਰ ਦੇਖੋ, ਇਹਨੇ ਸਪੈਸ਼ਲ ਕੰਬਾਈਨਾਂ ਵਾਸਤੇ ਇਹ ਇਤਨਾ ਵੱਡਾ ਇੱਕ ਵਰਾਂਡਾ ਪਾਇਆ ਹੋਇਆ ਕਹਿ ਲਈਏ। ਤੇ 855 ਟਰੈਕਟਰ। ਇਹ ਹੈ ਕਰਨੈਲ ਸਿੰਘ ਸਿੱਧੂ, ਕਰਨੈਲ ਸਿੰਘ ਸਿੱਧੂ,
ਸ਼ੌਂਕੀ ਸਰਦਾਰ। ਕੰਬਾਈਨ ਦੀ ਸੰਭਾਲ ਪੂਰੀ ਢੱਕ ਕੇ ਰੱਖੀ ਵੀ ਹੈ।
ਇੱਧਰ ਸਾਹਮਣੇ ਆ ਗਈ।
ਇੱਧਰ ਆ ਗਈ ਸਾਹਮਣੇ ਰਵਾ ਫੀਡ, ਜੋ ਕਿ ਆਪਣੇ ਮੱਝਾਂ ਗਾਵਾਂ ਵਾਸਤੇ ਬਹੁਤ ਹੀ ਵਧੀਆ ਇੱਕ ਨੰਬਰ ਫੀਡ। ਇਹ ਵੀ ਚੱਲਿਆ ਹੁਣ ਕਰਨੈਲ ਸਿੰਘ ਖੇਤ ਨੂੰ। ਖੇਤ ਹੁਣ ਤਿਆਰੀ ਕਰਦਾ ਵਾਹਣ ਦੀ ਆਪਣੇ ਦੀ। ਅੱਗੇ ਝੋਨੇ ਦਾ ਟਾਈਮ ਆ ਰਿਹਾ, ਝੋਨਾ ਲਾਉਣਾ ਸ਼ੁਰੂ ਕਰ ਵੀ ਦਿੱਤਾ ਤੇ ਬਾਕੀ ਜੋਰਾਂ ਤੇ ਕੰਮ।
ਸ਼ੌਂਕੀ ਸਰਦਾਰ।
ਇੱਧਰ ਆਹ ਰਾਜ ਬਰਾੜ ਜਾਣੀ ਦੀ ਰਾਜਵਿੰਦਰ ਸਿੰਘ ਸਿੱਧੂ, ਇਹ ਆਪਣੇ ਇਸ ਖਿਆਲ ਨਾਲ ਇਹ ਬੈਂਕ ਦੇ ਵਿੱਚ ਲੱਗਿਆ, ਵੈਸੇ ਤਾਂ ਬੈਂਕ ਮੈਨੇਜਰ ਹੈ ਤੇ ਇਹ ਘੁੰਮ ਰਿਹਾ। ਬਾਰਿਸ਼ ਵੀ ਹੋ ਕੇ ਹਟੀ ਹੈ ਥੋੜ੍ਹੀ ਥੋੜ੍ਹੀ। ਆ ਰਾਹਾਂ ਤੇ ਪਾਣੀ ਖੜਾ ਹੈ।
ਇੱਧਰ ਕਿੰਨਾ ਸੋਹਣਾ ਲੱਗਦਾ ਹੋ।
ਤੇ ਆ ਪਿੰਡਾਂ ਵਾਲੇ ਰਾਹ ਮਿੱਤਰੋ, ਬੜੇ ਚੇਤੇ ਆਉਂਦੇ।
ਚੱਲ ਉਧਰ ਤੂੰ ਤੁਰਿਆ।
ਇਹ ਉਦੋਂ ਵਾਲੇ ਯਾਦ ਆਉਂਦੇ ਆ ਜਦੋਂ ਕੈਨੇਡਾ ਕਨੂਡਾ ਚ ਵਗ ਜਾਂਦੇ ਆ ਤੇ ਇੰਗਲੈਂਡ, ਕੈਨੇਡਾ, ਅਮਰੀਕਾ, ਉਦੋਂ ਫਿਰ ਪਿੰਡ ਦੇ ਰਾਹ ਤੇ ਪਿੰਡ ਦੀਆਂ ਗਲੀਆਂ ਉਦੋਂ ਬੜੇ ਚੇਤੇ ਆਉਂਦੇ ਆ। ਇੱਥੇ ਤਾਂ ਹਰ ਕੋਈ ਭੱਜਦਾ, ਚਲੋ ਯਾਰ ਕੈਨੇਡਾ ਚੱਲੀਏ, ਫਲਾਣਾ ਚੱਲੀਏ। ਆਹ ਖੜਾ ਮਿੱਤਰ ਦੋਸਤ ਮਾਨ।
ਜੀ, ਇਹ ਮਾਨ ਮਰਾੜਾ।
ਮਾਨ ਮਰਾੜਾ ਵਾਲਾ ਇੱਕ ਆਪਣਾ ਗਵਾਂਢੀ ਹੈ। ਮਾਨ, ਕਿਵੇਂ ਆ?
ਠੀਕ ਠਾਕ ਹੈ।
ਤੇ ਕਰਨੈਲ ਸਿੰਘ ਸਿੱਧੂ ਕੋਲੇ ਖੜਾ ਹੈ।
ਸਰਦਾਰ
ਤੇ 855 ਖੇਤ ਦੀ ਤਿਆਰੀ।
ਲਓ ਜੀ।
ਇਹ ਆ ਗਿਆ ਆਪਣੇ ਮੱਖਣ ਬਰਾੜ ਕਾ ਘਰ, ਫੈਕਟਰੀ ਵਾਲਿਆਂ ਦਾ, ਰਵਾ ਫੀਡ ਫੈਕਟਰੀ ਵਾਲਿਆਂ ਦਾ।
ਘੱਟ ਹੁੰਦੀ ਸੀ ਦੂਆ।
ਸਬਜੀ ਸੁਬਜੀ ਲਾ ਰੱਖੀ ਹੈ ਘਰ ਦੀ, ਖੇਤ ਦੇ ਵਿੱਚ ਬਗੀਚਾ ਛੋਟਾ ਜਿਹਾ।
ਐਂਟਰੀ ਘੱਟ ਹੁੰਦੀ ਸੀ ਕਾਲੂ ਦੀ।
ਤੇ
ਲੱਗਿਆ ਹੋਇਆ ਸੀ ਨਾਕਾ ਬੱਗਾ
ਇੱਧਰ ਵੀ 911 ਖੜਾ, 911 ਅੱਗੇ ਦਿਖਾਉਂਦੇ ਨੇ, ਉਹ ਖੜਾ 911।